ਥੱਪੜ ਵੀ ਖਾਧੇ ਆਪਣੇ ਪਿਓ ਦੇ ਕੋਲੋਂ। ਉਹ ਕਹਿੰਦਾ ਕੰਮ ਨਹੀਂ, ਕਹਿੰਦਾ ਮੈਂ ਨਹੀਂ ਬੱਕਰੇ ਵੱਢਦਾ ਪਈ। ਮਹਾਂਪੁਰਸ਼ਾਂ ਦੀ ਸੰਗਤ ਮਿਲੀ, ਜੀਵਨ ਬਦਲ ਗਿਆ। ਕਿੱਥੇ ਤੱਕ ਬਦਲਿਆ? ਐਸਾ ਜੀਵਨ ਉੱਚਾ ਤੇ ਸੁੱਚਾ ਹੋ ਗਿਆ। ਉਹਨਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸੁਭਾਇਮਾਨ। ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਸੁਭਾਇਮਾਨ ਹੋ ਕੇ ਸਾਨੂੰ ਦਰਸ਼ਨ ਦਿੰਦੇ ਨੇ, ਸਾਨੂੰ ਉਪਦੇਸ਼ ਦਿੰਦੇ ਨੇ। ਭਗਤ ਸਧਨਾ ਜੀ ਕਸਾਈਆਂ ਦਾ ਮੁੰਡਾ। ਤੇ ਮਹਾਂਪੁਰਸ਼ ਇੱਕ ਬਚਨ ਕਰਿਆ ਕਰਦੇ, ਕਹਿੰਦੇ ਜੇ ਮਾਸ ਵੱਢਣਾ ਵੇਚਣਾ ਚੰਗਾ ਹੁੰਦਾ ਫਿਰ ਸਧਨਾ ਕਿਉਂ ਛੱਡਦਾ ਬਈ? ਭਗਤ ਸਧਨਾ ਜੀ ਕਿਉਂ ਛੱਡਦੇ ਮਾਸ ਵੱਢਣਾ ਤੇ ਵੇਚਣਾ? ਹੈ ਨਹੀਂ ਇਹਦੇ ਵਿੱਚ ਕੁਛ ਵੀ। ਐਸੀ ਲਗਨ ਲੱਗੀ, ਸਾਧੂਆਂ ਦਾ ਸੰਗ ਹੋਇਆ। ਬਾਣੀ ਦਾ ਇੱਕ ਬਚਨ ਆਉਂਦਾ ਬਾਬਾ ਕਬੀਰ ਸਾਹਿਬ ਦਾ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਹੇਗਾ। ਜਿਹੜੇ ਇਹ ਬਾਣੀ ਨੂੰ ਆਪਣੇ ਜੀਵਨ ਵਿੱਚ ਲੈ ਆਂਦਾ ਨਾ, ਫਿਰ ਉਹ ਮਾੜੇ ਕਰਮ ਨਹੀਂ ਕਰੂਗਾ। ਆ ਮਾਸ ਸ਼ਰਾਬ ਖਾਣਾ ਪੀਣਾ ਤਾਂ ਇੱਕ ਪਾਸੇ ਰਹਿ ਗਿਆ। ਸਧਨਾ ਜੀ ਉਸ ਅਵਸਥਾ 'ਤੇ ਪਹੁੰਚ ਗਏ, ਪਰਮੇਸ਼ਰ ਦਾ ਰੂਪ ਹੋ ਗਏ, ਛੱਡ ਦਿੱਤਾ। ਮਹਾਰਾਜ ਕਹਿੰਦੇ ਜੇ ਚੰਗਾ ਹੁੰਦਾ ਫਿਰ ਕਾਹਨੂੰ ਛੱਡਦਾ, ਇਹਦੇ ਵਿੱਚ ਕੋਈ ਨਹੀਂ। ਜਿਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ। ਕਿਉਂ ਜੀ? ਮਤ ਸ਼ਰਮਿੰਦਾ ਥੀਵਹੀ ਸਾਈਂ ਦੇ ਦਰਬਾਰ। ਆਪਾਂ ਕਹਿੰਦੇ ਨੇ ਵੀ ਸਾਨੂੰ ਤਾਂ ਉੱਥੇ ਆਹ ਕੰਮ ਸ਼ਰਮਿੰਦਾ ਹੋਣਾ ਪੈ ਗਿਆ ਬਈ, ਤੇ ਮਹਾਰਾਜ ਕਹਿੰਦੇ ਇੱਦਾਂ ਦੇ ਕੰਮ ਹੀ ਨਾ ਕਰੋ ਫਿਰ, ਜਿਹੜੇ ਸੱਚੇ ਦੀ ਦਰਗਾਹ ਵਿੱਚ ਸਾਨੂੰ ਸ਼ਰਮਿੰਦਾ ਹੋਣਾ ਪੈ ਜਾਵੇ। ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ, ਬਾਬਾ ਸੇ ਖਾਣਾ ਖੁਸ਼ੀ ਖੁਆਰ। ਭਗਤ ਸਧਨਾ ਜੀ ਨੇ ਸਾਰਾ ਕੁਝ ਛੱਡ ਦਿੱਤਾ, ਪਰਮੇਸ਼ਰ ਦੀ ਬੰਦਗੀ ਕੀਤੀ, ਉਹਦਾ ਰੂਪ ਹੋ ਗਏ। ਤੇ ਬਾਣੀ ਵਿੱਚ ਮਹਾਰਾਜ ਆਪਾਂ ਰੋਜ਼ ਹੀ ਪੜ੍ਹਦੇ ਹਾਂ ਸ਼ਲੋਕ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਅੱਛਾ, ਕਈ ਤਾਂ ਇੰਨਾ ਕੁ ਪੜ੍ਹ ਕੇ ਕਹਿੰਦੇ ਲਓ ਜੀ ਮਹਾਰਾਜ ਨੇ ਕਿਹਾ ਵੀ ਪਵਨ ਗੁਰੂ ਆ ਤੇ ਪਾਣੀ ਪਿਤਾ ਤੇ ਧਰਤੀ ਮਾਤਾ, ਬਸ ਉਹ ਇੱਥੇ ਖੇਡ ਸਮਾਪਤ ਕਰ ਦਿੰਦੇ ਆ। ਤੇ ਦਾਸ ਕਹਿੰਦਾ ਹੁੰਦਾ ਅੱਗੇ ਵੀ ਚੱਲ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਹੁਣ ਸੁਣਿਓ ਫਿਰ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਗਤ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਹਾਰਾਜ ਕਹਿੰਦੇ ਐਵੇਂ ਨਾ ਕਹੀ ਜਾਈ ਕੋਈ ਨਹੀਂ ਹੈਗਾ। ਕਹਿੰਦੇ ਆਹ ਸੁਣ ਮਹਾਰਾਜ ਦੀ ਬਾਣੀ, ਵਾਚੇ ਧਰਮ ਹਦੂਰ ਤੇਰੀਆਂ ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ ਤੇਰੀਆਂ ਚੰਗਿਆਈਆਂ ਬੁਰਿਆਈਆਂ। ਹਾਂ ਬਈ।
ਕਿਤੇ ਤੇ ਧਰਮ ਰਾਜੇ ਨੇ ਤੇ ਬਚਣਾ, ਇੱਥੇ ਆਪਾਂ ਨਹੀਂ ਨਾ ਬਚਦੇ, ਆਪਾਂ ਵੀ ਤਾਂ ਬੁਰਾਈਆਂ ਹੀ ਬਾਚੀ ਜਾਂਦੇ, ਚੰਗਿਆਈਆਂ ਤਾਂ ਕੋਈ ਕੋਈ ਬਚਦਾ, ਪਰ ਉੱਥੇ ਚੰਗਿਆਈਆਂ ਬੁਰਾਈਆਂ ਦੋਨੇ ਹੀ ਬਾਚੀਆਂ ਜਾਣੀਆਂ। ਮਹਾਰਾਜ ਨੇ ਜਦੋਂ ਸਮਝਾਇਆ, ਚਰਨਾਂ 'ਤੇ ਢਹਿ ਪਿਆ ਸ਼ੀਂਹਾ। ਕਹਿੰਦਾ ਮਹਾਰਾਜ ਮੈਨੂੰ ਬਖਸ਼ ਲਓ, ਮੈਂ ਤੁਹਾਡੀਆਂ ਖੁਸ਼ੀਆਂ ਲੈਣੀਆਂ, ਮੈਂ ਆ ਭਾਈਚਾਰਾ, ਰਿਸ਼ਤੇਦਾਰੀਆਂ, ਸੰਸਾਰ ਦੀਆਂ ਖੁਸ਼ੀਆਂ ਨਹੀਂ ਲੈਣੀਆਂ। ਮਹਾਰਾਜ ਕਹਿੰਦੇ ਬਖਸ਼ ਲੈਂਦੇ ਹਾਂ, ਚਾਹੁੰਦਾ ਖੁਸ਼ੀ ਮਿਲ ਜਾਵੇ ਮੇਰੀ? ਕਹਿੰਦੇ ਹਾਂ ਮਹਾਰਾਜ। ਕਹਿੰਦੇ ਵੀ ਛੱਡ, ਪਹਿਲਾਂ ਕੀ ਕੰਮ ਕਰਨਾ ਆ, ਬੱਕਰਿਆਂ ਨੂੰ ਆਜ਼ਾਦ ਕਰਦੇ ਜਿਹੜੇ ਵੱਢਣੇ ਆ। ਕਹਿੰਦਾ ਲਓ ਮਹਾਰਾਜ, ਛੱਡ ਦਿੱਤੇ ਬੱਕਰੇ। ਗਰੀਬ ਨਵਾਜ ਤੁਹਾਡੀ ਖੁਸ਼ੀ ਚਾਹੀਦੀ ਆ। ਮਹਾਰਾਜ ਕਹਿੰਦੇ ਮਿਲ ਗਈ ਖੁਸ਼ੀ, ਛੱਡ ਦਿੱਤੇ ਬੱਕਰੇ, ਗੁਰੂ ਨਾਨਕ ਭਲੀ ਕਰਨਗੇ। ਹੁਣ ਦੱਸ ਤੂੰ ਕਾਹਦੇ ਵਾਸਤੇ ਵੱਢਣੇ ਸੀ? ਕਹਿੰਦਾ ਮਹਾਰਾਜ ਮੇਰੇ ਬੱਚੇ ਦਾ ਮੁੰਡਣ ਆ। ਮੁੰਡਣ ਪਤਾ ਨਾ ਆਪਾਂ ਨੂੰ, ਹਿੰਦੂ ਵੀਰ ਕਰਾਉਂਦੇ ਨੇ ਮੁੰਡਣ। ਮਹਾਰਾਜ ਕਹਿੰਦੇ ਸ਼ੀਂਹਾ, ਗੁਰੂ ਨਾਨਕ ਦੇ ਘਰ ਦੇ ਵਿੱਚ ਮੁੰਡਣ ਨਹੀਂ, ਗੁਰੂ ਨਾਨਕ ਦੇ ਘਰ ਦੇ ਵਿੱਚ ਗੁੰਦਣ ਆ, ਗੁੰਦਣ। ਬੀਬੀਆਂ ਭੈਣਾਂ ਬੈਠੀਆਂ ਨੇ, ਤੇਰਾ ਜੂੜਾ ਗੁੰਦ ਦੇਵਾਂ, ਤੇਰੀ ਗੁੱਤ ਗੁੰਦ ਦੇਵਾਂ। ਗੁੱਤ ਹੋਊ ਤਾਂ ਗੁੰਦੂ, ਹੁਣ ਅਸੀਂ ਤਾਂ ਛੱਡਦੇ ਹੀ ਨਹੀਂ। ਮਹਾਰਾਜ ਕਹਿੰਦੇ ਇਉਂ ਕਰ, ਚੱਲ ਹੁਣ ਆਪ ਪਹੁੰਚ ਤੇ ਰਿਸ਼ਤੇਦਾਰਾਂ ਨੂੰ ਲੈ ਕੇ ਪਹੁੰਚ ਕਿੱਥੇ? ਗੋਇੰਦਵਾਲ ਸਾਹਿਬ ਦੀ ਧਰਤੀ 'ਤੇ, ਅਸੀਂ ਉੱਥੇ ਚੱਲੇ। ਸ਼ੀਂਹਾ ਕਹਿੰਦਾ ਮਹਾਰਾਜ ਮੈਨੂੰ ਤੁਹਾਡੀ ਖੁਸ਼ੀ ਚਾਹੀਦੀ ਆ। ਲੈ ਕੇ ਆਪਣੇ ਭਾਈਚਾਰੇ ਨੂੰ ਪਹੁੰਚਦਾ ਫਿਰ ਮਹਾਰਾਜ ਦੇ ਚਰਨਾਂ 'ਚ। ਇੱਧਰ ਮਹਾਰਾਜ ਨੇ ਅਰਦਾਸ ਪੂਰੀ ਕੀਤੀ ਬਾਬੇ ਅਮਰਦਾਸ ਦੀ, ਅਤੇ ਜਦੋਂ ਦਰਸ਼ਨ ਹੋਏ ਮਹਾਰਾਜ ਨੂੰ, ਬਾਬਾ ਅਮਰਦਾਸ ਜੀ ਨੂੰ, ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ, ਬਸ ਉਹ ਖੁਸ਼ੀ ਦਾ ਸ਼ਬਦਾਂ ਵਿੱਚ ਜ਼ਿਕਰ ਨਹੀਂ ਕੀਤਾ ਜਾ ਸਕਦਾ, ਜਿਹਨੂੰ ਗੁਰੂ ਦੇ ਦੀਦਾਰ ਹੋ ਜਾਣ। ਮੇਲ ਹੋਇਆ ਪਰਸਪਰ ਬਚਨ ਬਿਲਾਸ। ਇਤਨੇ ਨੂੰ ਭਾਈ ਸ਼ੀਂਹਾ ਵੀ ਪਹੁੰਚ ਗਿਆ ਭਾਈਚਾਰਾ ਲੈ ਕੇ। ਮਹਾਰਾਜ ਕਹਿੰਦੇ ਹਾਂ ਸ਼ੀਂਹਾ ਹੁਣ ਦੱਸ। ਕਹਿੰਦਾ ਮਹਾਰਾਜ ਮੁੰਡਣ। ਕਹਿੰਦੇ ਮੁੰਡਣ ਨਹੀਂ ਕਰਨਾ ਬਈ, ਗੁਰੂ ਨਾਨਕ ਦੇ ਘਰ ਦੇ ਵਿੱਚ ਗੁੰਦਣ ਆ, ਗੁੰਦਣ। ਹੁਣ ਆਪਾਂ ਵੀ ਕਈ ਦਫਾ ਸੁਣਦੇ ਸੁਣਦੇ ਕਰਾਹੇ ਪੈ ਜਾਂਦੇ। ਅਸੀਂ ਕਹਿੰਦੇ ਲੈ ਇਹਨਾਂ ਨੂੰ ਕਿਹੜਾ ਅੰਬ ਲੱਗਣੇ ਆ, ਜੇ ਕੇਸ ਦਾੜ੍ਹੀ ਰੱਖਦੇ ਆ। ਅਤੇ ਕੋਈ ਗੁਰਮੁਖ ਪਿਆਰਾ ਕਹਿੰਦਾ ਜੇ ਕਿਤੇ ਅੰਬ ਲੱਗਦੇ ਹੁੰਦੇ ਫਿਰ ਦੇਖ ਲੈ ਤੇਰਾ ਕੀ ਹਾਲ ਹੋਣਾ ਸੀ, ਨਿਆਣਿਆਂ ਨੇ ਵੱਟੇ ਮਾਰ ਮਾਰ ਕੇ ਤੇਰਾ ਮੂੰਹ ਭੰਨ ਦੇਣਾ ਸੀ। ਇਹ ਕੇਸ ਇਹ ਪਰਮੇਸ਼ਰ ਦੀ ਅਮੁੱਲਕ ਦਾਤ ਹੈ। ਜਿਵੇਂ ਹੱਥ ਨੇ, ਪੈਰ ਨੇ, ਅੱਖਾਂ ਨੇ, ਨੱਕ ਨੇ, ਰਸਨਾ ਹੈ, ਇਹ ਵੀ ਮਹਾਰਾਜ ਦੀ ਦਾਤ ਹੈ। ਅਤੇ ਗੁਰੂ ਸਾਹਿਬ ਨੇ ਇਹਨਾਂ ਨੂੰ ਸਭ ਤੋਂ ਵੱਧ ਪਿਆਰ ਕੀਤਾ। ਭਾਈ ਮਰਦਾਨਾ ਜੀ ਮਹਾਰਾਜ ਦੇ ਨਾਲ ਲਗਭਗ 54 ਕੁ ਸਾਲ ਕੀਰਤਨ ਦੀ ਸੇਵਾ ਕੀਤੀ ਅਤੇ ਮਹਾਰਾਜ ਨੇ ਬਚਨ ਕੀਤਾ ਸੀ, ਮਰਦਾਨਿਆਂ ਕੇਸ ਨਹੀਂ ਕਟਾਉਣੇ। ਅਸੀਂ ਕਹਿੰਦੇ ਰੱਖਣੇ ਨੇ। ਆ ਬੱਚੇ ਬੈਠੇ ਨੇ, ਬੜੇ ਚੰਗੇ ਲੱਗਦੇ ਨੇ, ਮਹਾਰਾਜ ਕਿਰਪਾ ਬਣਾਈ ਰੱਖਣ।
ਮਹਾਰਾਜ ਕਹਿੰਦੇ ਕੇਸ ਨਹੀਂ। ਪਹਿਲਾ ਹੁਕਮ ਮਹਾਰਾਜ ਦਾ ਇਹੀ ਸੀ। ਅਸੀਂ ਕਹਿੰਦੇ ਲੈ ਕੇਸਾਂ ਨਾਲ ਥੋੜ੍ਹੋ ਸਿੱਖੀ ਹੁੰਦੀ ਆ, ਸਿੱਖੀ ਤਾਂ ਅੰਦਰ ਚਾਹੀਦੀ ਆ। ਅੰਦਰ ਮਹਾਰਾਜ ਨੇ ਜਦੋਂ ਖਾਲਸਾ ਸਾਜਿਆ ਸੀ, ਫਿਰ ਅੰਦਰ ਨਹੀਂ ਸੀ ਸਿੱਖੀ, ਤਾਂ ਬਾਹਰ ਹੀ ਸੀ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਰੂਪ ਕਿਹੋ ਜਿਹਾ ਸੀ? ਖਾਲਸਾ ਮੇਰੋ ਰੂਪ ਹੈ ਖਾਸ। ਖਾਸ ਰੂਪ ਕੀ ਸੀ? ਫਿਰ ਬਾਣੀ ਵਿੱਚ ਵੀ ਆਉਂਦਾ ਨਾ ਵੀ ਉਹਦੇ ਲੰਬੇ ਲੰਬੇ ਵਾਲ ਨੇ, ਸੋਹਣਾ ਨੱਕ ਪਰਮੇਸ਼ਰ ਦਾ, ਸੁੰਦਰ ਦੰਦ ਨੇ। ਤੇ ਮਹਾਰਾਜ ਕਹਿੰਦੇ ਭਾਈ ਇਹ ਕੇਸ ਤਾਂ ਪਰਮੇਸ਼ਰ ਦੀ ਅਮੁੱਲਕ ਦਾਤ ਹੈ, ਕੇਸਾਂ ਨੂੰ ਕੱਟਣਾ ਨਹੀਂ, ਮੁੰਡਨ ਨਹੀਂ ਕਰਨਾ। ਹੁਣ ਸਾਡੇ ਬੱਚੇ ਕਿਉਂ ਕਟਾਉਂਦੇ ਨੇ ਕੇਸ? ਕਹਿੰਦੇ ਅਸੀਂ ਸੋਹਣੇ ਲੱਗੀਏ। ਕਿਹਨੂੰ ਸੋਹਣਾ ਲੱਗਣਾ ਬਈ? ਕਹਿੰਦੇ ਸੰਸਾਰ ਨੂੰ ਸੋਹਣੇ ਲੱਗੀਏ, ਜਦੋਂ ਅਸੀਂ ਲੰਘੀਏ ਸਾਨੂੰ ਲੋਕੀ ਦੇਖਣ। ਮਹਾਰਾਜ ਕਹਿੰਦੇ ਸੰਸਾਰ ਦੀ ਗਤ ਜਾਣਦਾ ਕਿਹੋ ਜਿਹੀ ਆ? ਦੁਨੀਆ ਨਾ ਸਾਲਾਹੇ ਜੋ ਮਰ ਵੰਝਸੀ। ਦੁਨੀਆ ਦੇ ਪਿੱਛੇ ਇੱਥੇ ਤੂੰ 99 ਕੰਮ ਕਰ ਲੈ ਚੰਗੇ, ਦੁਨੀਆ ਦੇ ਲਈ ਇੱਕ ਕਰ ਲਈ ਮਾੜਾ, ਤੇਰੇ 99 ਤੇ ਟਰੱਕ ਪਾ ਦੇਣਗੇ ਮਿੱਟੀ ਦਾ ਤੇ ਤੇਰਾ ਇੱਕ ਮਾੜਾ ਚੱਕ ਲੈਣਗੇ। ਆਹ ਦੁਨੀਆ ਦੀ ਗੱਲ ਕਰਦਾ ਤੂੰ। ਆਪ ਸਵਾਰੇ ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ। ਬਾਬਾ ਫਰੀਦ ਸਾਹਿਬ ਦਾ ਬਚਨ। ਕਹਿੰਦੇ ਦੁਨੀਆ ਨੂੰ ਸੋਹਣਾ ਨਾ ਲੱਗ ਤੂੰ। ਦੁਨੀਆ ਦਾ ਕੀ ਆ? ਅੱਜ ਇੱਕ ਰਿਵਾਜ ਚੱਲਾ।